प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें। ਹੜ੍ਹ ਪੀੜਤਾਂ ਨੂੰ ਮੈਡੀਕਲ ਸਹਾਇਤਾ ਪ੍ਰਦਾਨ ਕਰਨ ਲਈ ਅੱਗੇ ਆਇਆ ਮਾਤਾ ਸੰਤੋਸ਼ੀ ਹਸਪਤਾਲ। ਬੀਤੇ ਕਈ ਦਿਨਾਂ ਤੋਂ ਹੋ ਰਹੀਆਂ ਬਰਸਾਤਾਂ ਕਾਰਨ ਭਿਆਨਕ ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਸਮਾਜ ਸੇਵੀਆਂ ਵੱਲੋਂ ਕੀਤੀ ਜਾ ਰਹੀ ਤਰ੍ਹਾਂ-ਤਰ੍ਹਾਂ ਦੀ ਸਹਾਇਤਾ ਦੀ ਲੜੀ ਤਹਿਤ ਗਿੱਦੜਬਾਹਾ ਦੇ ਮਾਤਾ ਸੰਤੋਸ਼ੀ ਹਸਪਤਾਲ ਦੇ ਪ੍ਰਬੰਧਕ ਤੇ ਸਾਬਕਾ civil surgeon doctor H N Singh ਅਤੇ ਭਾਰਤਦੀਪ ਗਰਗ ਵੱਲੋਂ ਜਿੱਥੇ ਫਾਜ਼ਿਲਕਾ ਇਲਾਕੇ ਦੇ ਹੜ੍ਹ ਪੀੜਤਾਂ ਲਈ ਅੱਜ ਪੀਣ ਵਾਲੇ ਪਾਣੀ ਦੇ ਕਰੀਬ ਸੌ ਡੱਬੇ ਭੇਜੇ ਗਏ, ਉੱਥੇ ਹੀ ਉਹਨਾਂ ਵੱਲੋਂ ਆਪਣੇ ਪੱਧਰ ਤੇ ਇੱਕ ਐਂਬੂਲੈਂਸ ਵਿੱਚ ਮੈਡੀਕਲ ਟੀਮ ਵੀ ਪ੍ਰਭਾਵਿਤ ਇਲਾਕੇ ਲਈ ਭੇਜੀ ਗਈ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਐਚ ਐਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਹਸਪਤਾਲ ਹੜ੍ਹ ਪੀੜਤਾਂ ਦੀ ਮਦਦ ਲਈ ਹਰ ਸਮੇਂ ਤਿਆਰ ਹੈ। ਉਹਨਾਂ ਦੱਸਿਆ ਕਿ ਕੋਈ ਵੀ ਹੜ੍ਹ ਪੀੜਤ ਵਿਅਕਤੀ ਉਹਨਾਂ ਦੇ ਹਸਪਤਾਲ ਵਿੱਚ ਆਪਣਾ ਮੁਫਤ ਇਲਾਜ ਕਰਵਾ ਸਕਦਾ ਹੈ। ਇਸ ਤੋਂ ਇਲਾਵਾ ਇਲਾਕੇ ਦੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਚਲਾਈਆਂ ਜਾਂਦੀਆਂ ਐਂਬੂਲੈਂਸਾਂ ਰਾਹੀਂ ਮੈਡੀਕਲ ਸੁਵਿਧਾ ਪ੍ਰਦਾਨ ਕੀਤੀ ਜਾਵੇਗੀ।
ਸਭ ਤੋਂ ਪਹਿਲਾਂ ਸਮੂਹ ਇਲਾਕਾ ਨਿਵਾਸੀਆਂ ਨੂੰ ਮੇਰੀ ਪਿਆਰ ਭਰੀ ਨਮਸਕਾਰ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ, ਬਰਸਾਤ ਦਾ ਸੀਜ਼ਨ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਫਲੱਡ ਆ ਗਏ ਨੇ। ਸਪੈਸ਼ਲੀ ਖਾਸ ਤੌਰ ਤੇ ਮੈਂ ਮੈਂਸ਼ਨ ਕਰਾਂਗਾ ਜਿਹੜਾ ਆਪਣਾ ਫਾਜ਼ਿਲਕਾ ਦਾ ਇਲਾਕਾ ਹੈ, ਉਹਦੇ ਕੁਝ ਪਿੰਡ ਫਲੱਡ ਦੇ ਅਸਰ ਹੇਠ ਨੇ ਤੇ ਪ੍ਰਸ਼ਾਸਨ ਨੇ ਵੀ ਇਸ ਤੋਂ ਲੋਕਾਂ ਤੋਂ ਸ- ਅਹ ਮਦਦ ਮੰਗੀ ਹੈ। ਮੈਂ ਐਜ਼ ਇੰਚਾਰਜ ਮਾਤਾ ਸੰਤੋਸ਼ੀ ਹਸਪੀਟਲ ਇਹ ਆਪ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਅਸੀਂ ਹਰ ਤਨ ਮਨ ਧਨ ਦੇ ਨਾਲ ਫਲੱਡ ਅਫੈਕਟਡ ਏਰੀਆ ਦੀ ਪੂਰੀ ਸੇਵਾ ਕਰਾਂਗੇ। ਜਿੰਨਾ ਵੀ ਕੋਈ ਮਰੀਜ਼ ਉੱਥੋਂ ਆਉਂਦੇ ਆ, ਉਹਨਾਂ ਨੂੰ ਅਸੀਂ ਫ੍ਰੀ ਇਲਾਜ ਦੇਵਾਂਗੇ। ਸਾਡੇ ਕੋਲ ਜਿੰਨੀਆਂ ਵੀ ਫੈਸਿਲਿਟੀਜ਼ ਅਵੇਲੇਬਲ ਹੈ, dental O P D, medicine O P D, pediatric O P D, ultrasound, C T scan, lab, ਸਾਰੀਆਂ ਸੇਵਾਵਾਂ ਮੁਫਤ ਦੇਵਾਂਗੇ।
ਸੋ ਫਿਲਹਾਲ ਜਿਹੜੀ ਹੈਗੀ ਕੀ ਸੇਵਾ ਭੇਜੀ ਗਈ ਹੈ?
ਫਿਲਹਾਲ ਜਿਹੜੀ ਹੁਣ ਸੇਵਾ ਭੇਜੀ ਗਈ ਹੈ, ਉਹ ਮੇਰੇ ਬੇਟੇ ਨੇ ਇੱਕ ਐਂਬੂਲੈਂਸ ਦਾ ਇੱਕ ਤਾਂ ਸਾਡਾ ਬੰਦਾ ਭੇਜਿਆ ਹੈ, ਕੁਝ ਪਾਣੀ ਦੇ ਬੋਟਲਸ ਭੇਜੀਆਂ ਗਈਆਂ ਨੇ ਤੇ ਬਾਕੀ ਹੋਰ ਵੀ ਕੋਈ ਸੰਭਵ ਸਹਾਇਤਾ ਬਣੀ ਸਾਡੇ ਲੈਵਲ ਤੇ ਜ਼ਰੂਰ।
ਜਿਸ ਨੂੰ ਕਾਲ ਆਉਂਦੀ ਹੈ ਪੇਸ਼ੈਂਟ ਦੀ, ਉਹਨੂੰ ਐਂਬੂਲੈਂਸ ਵਗੈਰਾ ਫ੍ਰੀ ਦੇ sir?
Sir, ambulance ਤਾਂ ਫਿਰ ਉਧਰੋਂ ਹੀ ਆਉਣੀ ਚਾਹੀਦੀ ਹੈ ਜਿਹੜੀ ਲੈ ਕੇ ਆਏਗੀ।
ਅਹ ਉਹ ਬਿਲਕੁਲ, ਰਾਹਤ ਫਾਊਂਡੇਸ਼ਨ ਤੇ ਸਾਨੂੰ ਅਹ ਉਮੀਦ ਐਨਜੀਓ ਵੱਲੋਂ ਇਹ ਆਇਆ ਹੈ ਕਿ ਐਂਬੂਲੈਂਸ ਦੀ ਸੇ- ਸੇਵਾ ਸਾਨੂੰ ਦੇਣਗੇ ਤੇ ਜੇ ਫਿਰ ਵੀ ਕੋਈ ਲੋੜ ਹੈ ਤਾਂ ਸਾਡੇ ਵੱਲੋਂ ਵੀ ਜਾਊਗੀ।
ਜਿਸ ਤਰ੍ਹਾਂ ਕੋਈ ਕਾਲ ਆਉਂਦੀ ਹੈ ਕੋਈ ਐਮਰਜੈਂਸੀ ਦੀ, ਐਂਬੂਲੈਂਸ ਤੱਕ ਦੀ ਫੈਸਿਲਿਟੀ ਫ੍ਰੀ?
ਹਾਂਜੀ ਹਾਂਜੀ। ਸਰ, ਇਸ ਤਰ੍ਹਾਂ ਹੈ, ਵੈਸੇ ਤਾਂ ਰਾਹਤ ਫਾਊਂਡੇਸ਼ਨ ਸਾਡੇ ਨਾਲ ਅਟੈਚ ਹੀ ਹੈ, ਉਹ ਇੱਕ ਐਂਬੂਲੈਂਸ ਉਹਦੇ ਨਾਲ ਲੱਗੀ ਹੋਈ ਹੈ ਜਿਹੜੀ ਕਿ ਪੇਸ਼ੈਂਟ ਨੂੰ, ਮਰੀਜ਼ਾਂ ਨੂੰ ਸ਼ਿਫਟ ਕਰੇਗੀ, ਪਰ ਫਿਰ ਵੀ ਕੋਈ ਐਸੀ ਹਾਲਾਤ ਪੈਦਾ ਹੋ ਜਾਂਦੇ ਨੇ, ਐਂਬੂਲੈਂਸ ਨਹੀਂ ਅਵੇਲੇਬਲ, ਤਾਂ ਸਾਡਾ ਹਸਪੀਟਲ ਫ੍ਰੀ ਸੇਵਾ ਅਪਲਾਈ ਕਰੂ।
ਜਿਹੜੀ ਬਿਮਾਰੀਆਂ ਜਿਸ ਤਰ੍ਹਾਂ ਪਾਣੀ ਨਾਲ ਕੋਈ ਫਲੱਡ ਨਾਲ ਆਈ, ਉਹ ਪੁਰਾਣੀਆਂ ਦਾ ਵੀ ਟ੍ਰੀਟਮੈਂਟ ਕੀਤਾ ਜਾਊਗਾ ਸ਼ੋਰ ਤੇ ਇਸ ਤਰ੍ਹਾਂ ਦੀ?
ਸਰ, ਫਲੱਡ ਅਫੈਕਟਡ ਏਰੀਆ ਦਾ ਮਤਲਬ ਤਾਂ ਇਹ ਹੈ ਵੀ ਜੋ ਫਲੱਡ ਦੇ ਵਿੱਚ ਉਹਨਾਂ ਨੂੰ ਕੁਝ ਤਾਂ ਜ਼ਰੂ- ਚੀਜ਼ਾਂ ਦੀ ਜ਼ਰੂਰਤ ਹੈ, ਕੁਝ ਫਲੱਡ ਅਫੈਕਟਡ ਜਿਹੜੀਆਂ ਬਿਮਾਰੀਆਂ ਹੈਗੀਆਂ, ਉਹ ਖਾਸ ਤੌਰ ਤੇ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਗੈਸਟ੍ਰੋਐਂਟਰਾਈਟਿਸ ਫੈਲ ਜਾਂਦਾ, ਪੇਟ ਦੀਆਂ ਬਿਮਾਰੀਆਂ ਨੇ, ਉਲ- ਉਲਟੀਆਂ ਟੱਟੀਆਂ ਹੋ ਜਾਂਦੀਆਂ ਨੇ ਜਾਂ ਮੱਛਰ ਪੈਦਾ ਹੋ ਜਾਂਦੇ ਨੇ, ਇਸ ਤਰ੍ਹਾਂ ਦੀ ਜਿਹੜੇ ਰਿਲੇਟਡ ਬਿਮਾਰੀਆਂ, ਉਹਨਾਂ ਦਾ ਇਲਾਜ ਤਾਂ ਫ੍ਰੀ ਕਰਾਂਗੇ ਵੀ ਕਰਾਂਗੇ, ਪਰ ਹੋਰ ਵੀ ਜੇ ਕੋਈ ਸਪੋਜ਼ ਕ੍ਰੋਨਿਕ ਬਿਮਾਰੀ ਹੈ, ਉਹਦਾ ਵੀ ਇਲਾਜ ਫ੍ਰੀ ਕਰ ਦੇਵਾਂਗੇ।
Giddarbaha से पत्रकार गोविंद गुप्ता की रिपोर्ट।